ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮੋਨੂ ਭਗਤ। ਅੱਜ ਤੁਹਾਨੂੰ ਜਿਹੜੇ ਅੱਜ ਦੀ ਵੀਡੀਓ ਆਪਾਂ ਬਣਾਵਾਂਗੇ, ਜਿਹੜੇ ਪਹਿਲੇ ਜਿਹੜੇ ਆਪਾਂ ਪਿੰਡਾਂ ਵਿੱਚ ਕਿੱਕਰ ਵੇਖਦੇ ਹਾਂ, ਉੱਤੇ ਜਿਹੜੀ ਆਵਾਜ਼ ਨਹੀਂ ਆਉਂਦੀ ਰਾਤ ਨੂੰ, ਚਲੋ ਰਾਤ ਨੂੰ ਕਹ ਲਓ ਜਿਹੜੀ ਆਵਾਜ਼ ਆਉਂਦੀ ਕੀੜੇ ਦੀ, ਟੀ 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 ਕਰਕੇ ਜਿਹੜੀ ਆਵਾਜ਼ ਆਉਂਦੀ ਆ ਕੀੜੇ ਦੀ ਆਵਾਜ਼, ਤੁਹਾਨੂੰ ਕੀੜਾ ਵਿਖਾਉਂਦੇ ਹਾਂ ਕਿੱਦਾਂ ਦਾ ਹੁੰਦਾ, ਵਿਖਾਉਂਦੇ ਤੁਹਾਨੂੰ। ਆਇਓ ਤੁਹਾਨੂੰ ਵਿਖਾਈਏ ਉਹ ਕੀੜਾ ਕਿੱਦਾਂ ਹੁੰਦਾ। ਆਓ ਤੁਹਾਨੂੰ ਵਿਖਾਈਏ ਉਹ ਕੀੜਾ। ਸਭ ਤੋਂ ਪਹਿਲੇ ਤੁਹਾਨੂੰ ਉਹ ਆਵਾਜ਼ ਸੁਣਾਵਾਂਗੇ ਜਿਹੜੀ ਆਪਾਂ ਸੁਣਦੇ ਰਹੇ ਹਾਂ ਪਹਿਲੇ। ਅੱਜ ਕੱਲ੍ਹ ਤਾਂ ਹੁਣ ਉਹ ਲੱਭਦੀ ਨਹੀਂ ਆਵਾਜ਼, ਉਹ ਵੀ ਆ ਤੁਹਾਨੂੰ ਵਿਖਾਉਂਦੇ ਜਿਹੜੀ ਆਵਾਜ਼ ਸੁਣੋ ਪਹਿਲੇ ਆ ਕੀੜਿਆਂ ਦੀ। ਆਹ ਵੇਖੋ, ਆਵਾਜ਼ ਸੁਣੋ ਕਿੱਦਾਂ ਦੀ ਆਂਡੀ ਟੀ। ਜਿਹੜੇ ਪੁਰਾਣੇ ਬੰਦੇ ਉਹ ਤਾਂ ਜ਼ਰੂਰ ਪਛਾਣਨਗੇ ਆਹ ਆਵਾਜ਼ ਨੂੰ। ਆਹ ਵੇਖੋ, ਆਵਾਜ਼ ਵੇਖੋ, ਹਾਂ ਆਂਡੀ ਕਿ ਨਹੀਂ ਆਵਾਜ਼ ਟੀ ਟੀ ਟੀ। ਤੁਹਾਨੂੰ ਆਹ ਕੀੜਾ ਵੀ ਵਿਖਾਉਂਦੇ ਹਾਂ ਕਿੱਦਾਂ ਦੇ ਹੁੰਦੇ ਇਹਦੇ ਕੀੜੇ ਜਿਹੜਾ ਆਵਾਜ਼ ਕੱਢਦਾ। ਇਹ ਸਭ ਤੋਂ ਪਹਿਲੇ ਤੁਹਾਨੂੰ ਆਹ ਕੀੜਾ ਵਿਖਾਵਾਂਗੇ। ਇਹ ਕੀੜਾ ਜਿਹੜਾ ਲੱਕੜ ਵਰਗਾ ਦਿਖਦਾ ਨਹੀਂ ਆ, ਮੇਰੇ ਸਾਹਮਣੇ ਹੀ ਹੋਊਗਾ ਸਾਹਮਣੇ, ਪਰ ਲੱਭਦਾ ਨਹੀਂ ਪਿਆ ਹੋਣਾ। ਤੁਹਾਨੂੰ ਵਿਖਾਉਂਦੇ ਜੇ ਲੱਭਦਾ ਕਿਤੇ ਤੇ। ਇਹ ਇੱਥੇ ਹੁਣੇ ਵੇਖਿਆ ਸੀ, ਲੱਕੜ ਰੰਗੀ ਹੈ ਤਾਂ ਕਰਕੇ ਨਹੀਂ ਦਿਖਦਾ ਪਿਆ। ਇਹ ਇੰਨੇ ਦਰਖਤ ਫੋੜ ਗਿਆ, ਹੁਣ ਲੱਭਾ ਜੇ ਕੀੜਾ। ਆਹ ਵੇਖੋ, ਤੇਰੀ ਭੈਣ ਨੂੰ ਉੱਡ ਗਿਆ, ਉੱਡ ਗਿਆ। ਆਹ ਵੇਖੋ, ਆਹ ਕੀੜੇ ਜੇ। ਆਹ ਵੇਖੋ, ਆਹ ਜਿੱਥੇ ਆਹ ਵੇਖੋ ਦੋ ਤੁਰਦੇ ਜਾਣ ਡੇ। ਆਹ ਕੀੜੇ ਜਿਹੜੀ ਟੀ ਟੀ ਦੀ ਆਵਾਜ਼ ਕਰਦੇ ਆ। ਪਿੰਡਾਂ 'ਚ ਆਪਾਂ ਵੇਖਦੇ ਹਾਂ ਕਿ ਰਾਤ ਨੂੰ ਵੀ ਜਿਹੜੀ ਆਵਾਜ਼ ਆਉਂਦੀ ਇਹਨਾਂ ਦੀ ਆਵਾਜ਼ ਸਾਰੀ ਇਹਨਾਂ ਦੀ ਕਰਾਮਾਤ ਜੇ। ਇਹ ਕੀੜੇ ਜ਼ਿਆਦਾਤਰ ਇਹ ਕਿੱਕਰ 'ਤੇ ਰਹਿੰਦੇ ਆ। ਬਾਕੀ ਜਿਹਨੂੰ ਜ਼ਿਆਦਾ ਪਤਾ ਹੋਊਗਾ ਉਹ ਕਮੈਂਟ ਕਰਕੇ ਜ਼ਰੂਰ ਦੱਸੇ ਇਹ ਕੀੜਿਆਂ ਬਾਰੇ। ਇਹ ਆਂਦੇ, ਮੈਂ ਸੁਣਿਆ ਕਿ ਲੱਕੜ ਹੀ ਖਾਂਦੇ ਆ, ਲੱਕੜ ਖਾਂਦੇ ਖਾਂਦੇ ਹੀ ਇੱਥੇ ਹੀ ਮਰ ਜਾਂਦੇ ਇੱਦਾਂ ਹੀ ਇਹ ਕੀੜੇ। ਇਹ ਵੀ ਵੇਖ ਲਓ 84 ਲੱਖ ਜੂਨਾਂ ਵਿੱਚੋਂ ਇੱਕ ਜੂਨ ਇਹ ਵੀ ਆ ਕੀੜਿਆਂ ਦੀ। ਆਹ ਵੇਖੋ ਕਿੰਨਾ ਕੀੜਾ ਇੱਥੇ, ਜਿਹਨੇ ਕਿਸੇ ਨੇ ਨਹੀਂ ਵੇਖੇ ਆ। ਮੈਂ ਵੀ ਅੱਜ ਵੈਸੇ ਪਹਿਲੀ ਵਾਰੀ ਵੇਖੇ ਆ, 33-32 ਸਾਲ ਆਪਣੀ ਉਮਰ ਹੋ ਗਈ ਆ, ਪਹਿਲੀ ਵਾਰੀ ਇਹ ਕੀੜੇ ਵੇਖੇ ਆ। ਆਹ ਵੇਖੋ ਉੱਤੇ ਵੀ ਵੇਖੋ ਤਿੰਨ ਆ ਜੇ, ਕਿੰਨਾ ਕੀੜਾ ਇੱਥੇ। ਇਹ ਸਾਰੀ ਆਵਾਜ਼ ਇਹਦੀ ਆਣ ਡਈ ਆ, ਜਿਹੜਾ ਮਿਊਜ਼ਿਕ ਚੱਲਣ ਡਿਆ ਨਾ, ਇਹੋ ਹੀ ਸਾਰਾ ਮਿਊਜ਼ਿਕ ਆਣ ਡਿਆ। ਨਾ ਵੇਖੋ ਹੁੰਦੇ ਵੀ ਆ ਦਰਖਤ ਰੰਗੀ ਆ, ਲੱਭਦੇ ਵੀ ਨਹੀਂ ਮਾਸਾ। ਪਤਾ ਨਹੀਂ ਹੁਣ ਜ਼ੂਮ ਕਰਕੇ ਤੁਹਾਨੂੰ ਵਿਖਾਣ ਡਿਆ। ਆਹ ਵੇਖੋ, ਆਹ ਤਿੰਨ ਇੱਧਰ ਫੋਨ 'ਚ ਵੇਖ ਲਓ। ਹਾਂ, ਆਹ ਉੱਡੇ ਨੇ, ਆਹ ਕੀੜੇ ਜੇ।
ਵੇਖ ਲਓ, ਇਹ ਇਹਨਾਂ ਦੀ ਆਵਾਜ਼ ਜੇ ਬਸ ਸਾਰੀ। ਕੀੜਿਆਂ ਦਾ ਨਾਂ ਤੇ ਚਲੋ ਮੈਨੂੰ ਨਹੀਂ ਪਤਾ, ਜਿਹਨੂੰ ਕਿਸੇ ਨੂੰ ਪਤਾ ਹੋਏਗਾ ਉਹ ਕਮੈਂਟ ਕਰਕੇ ਜ਼ਰੂਰ ਦੱਸੇ ਕੀੜਿਆਂ ਦਾ ਨਾਂ ਕੀ ਹੈ। ਪੁਰਾਣੇ ਜਿਹੜੇ ਬੰਦੇ ਉਹਨਾਂ ਨੂੰ ਤਾਂ ਜ਼ਰੂਰ ਪਤਾ ਹੋਊਗਾ ਕੀੜਿਆਂ ਦਾ ਨਾਂ ਕੀ ਹੈ, ਪਰ ਇੰਨੀ ਆਵਾਜ਼ ਵੇਖ ਲਓ ਇਹਨਾਂ ਦੀ ਹੈ। ਆਹ ਕੀੜਿਆਂ ਦੀ ਆਵਾਜ਼ ਜੇ ਇੰਨੀ, ਆਹ ਵੇਖੋ। ਇੱਦਾਂ ਹੀ ਲੱਕੜ ਖਾ ਕੇ ਇਹਨਾਂ ਨੇ ਇੱਦਾਂ ਹੀ ਮਰ ਜਾਣਾ, ਇੱਦਾਂ ਹੀ ਅੱਗੋਂ ਨਵੀਂ ਜੂਨ 'ਚ ਪੈ ਜਾਣਾ। ਆਹ ਕੀੜੇ ਜੇ। ਸੋ ਇਹ ਆ ਕੀੜੇ ਜਿਹੜੇ ਆਵਾਜ਼ ਕਰਦੇ ਆ, ਰਾਤ ਨੂੰ ਵੀ ਜਿਹੜੇ ਆਵਾਜ਼ ਕਰਦੇ ਆ ਤੇ ਅੱਜ ਦਿਨੇ ਵੀ ਲੱਗੇ ਆ, ਕਿੱਕਰ ਤੇ ਜ਼ਿਆਦਾ ਬਹਿੰਦੇ ਆ। ਸੋ ਆਹ ਛੋਟੀ ਜਿਹੀ ਵੀਡੀਓ ਬਣਾਈ ਸੀ ਆ ਕੀੜੇ, ਮੈਂ ਵੀ ਪਹਿਲੀ ਵਾਰੀ ਵੇਖੇ ਸੀ ਕਿ ਚੱਲ ਤੁਹਾਨੂੰ ਵੀ, ਮੈਂ ਕਿਹਾ ਚਲੋ ਮੈਂ ਵੀ ਵੇਖੇ ਪਹਿਲੀ ਵਾਰੀ, ਚਲੋ ਮੈਂ ਕਿਹਾ ਤੁਹਾਨੂੰ ਵੀ ਵਿਖਾਉਂਦੇ ਆ। ਪਹਿਲੀ ਵਾਰੀ ਆ ਕੀੜੇ ਵੇਖੇ। ਆਹ ਵੇਖੋ, ਇਹ ਤੁਹਾਨੂੰ ਵਿਖਾਏ ਇਹ ਕੀੜੇ ਜਿਹੜੇ ਆਵਾਜ਼ ਕਰਦੇ ਆ ਦਿਨ 'ਚ ਵੀ ਰਾਤ 'ਚ ਵੀ। ਵੇਖੋ ਹੱਲੇ ਤੱਕ ਕਿੰਨੀ ਆਵਾਜ਼ ਕਰਨ ਦੇ, ਇਹ ਸਾਰਾ ਦਿਨ ਹੀ ਇਹਨਾਂ ਇੱਦਾਂ ਹੀ ਆਵਾਜ਼ ਕਰਦੀ ਰਹਿਣੀ। ਇਹ ਚੱਲ ਮੈਂ ਕਿਹਾ ਅੱਜ ਛੋਟਾ ਜਿਹਾ ਵਲੋਗ ਬਣਾਈਏ ਕੀੜਿਆਂ ਦਾ, ਮੈਂ ਤੇ ਕਦੀ ਚੱਲ ਵੇਖੇ ਨਹੀਂ ਸੀ। ਮੈਂ ਕਿਹਾ ਚੱਲ ਮੈਂ ਵੀ ਨਹੀਂ ਵੇਖੇ ਤੇ ਮੈਂ ਕਿਹਾ ਚੱਲ ਤੁਹਾਨੂੰ ਵੀ ਵਿਖਾਈਏ, ਪੁਰਾਣੇ ਬੰਦਿਆਂ ਨੇ ਜ਼ਰੂਰ ਵੇਖੇ ਹੋਣਗੇ। ਸੋ ਅੱਜ ਦੀ ਵੀਡੀਓ ਬਾਹਰ ਛੋਟੀ ਜਿਹੀ ਬਣਾਈ ਕੀੜੇ ਤੇ ਹੀ ਆ। ਇਹਦਾ ਨਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਇਹਦਾ ਨਾਂ ਕੀੜੇ ਦਾ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਨੂੰ। Okay, bye, tata.